ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹਾਂਜੀ, ਹੋਰ ਤੁਸੀਂ ਕਿੱਦਾਂ ਹੋ ਜੀ? ਸਾਰੇ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਦੇ vlog ਦੀ ਸ਼ੁਰੂਆਤ ਆਪਾਂ ਪਹਿਲਾਂ ਰੂਟੀਨ ਵਾਈਜ਼ ਘਰੇ ਕੰਮ ਕਾਰ ਕੀਤੇ, ਧਾਰਾਂ ਚੋਈਆਂ ਤੇ ਦੁੱਧ ਵੀ ਪਾਇਆ। ਹੁਣ ਆਪਾਂ ਆਏ ਹਾਂ ਜੀ ਗਰਾਊਂਡ ਤੇ। ਗਰਾਊਂਡ ਆਪਾਂ ਆਏ ਹਾਂ ਅੱਜ ਹਫ਼ਤੇ ਬਾਅਦੋਂ ਤੇ ਮੀਂਹ ਸੀਗਾ, ਗਰਾਊਂਡ ਗਿੱਲਾ ਸੀਗਾ। ਚਲੋ ਗਰਾਊਂਡ ਸੁੱਕਾ ਮਾੜਾ ਮੋਟਾ। ਆਏ ਅੱਜ ਆਪਾਂ, ਤੁਸੀਂ ਗਰਾਊਂਡ ਦਾ ਮਾਹੌਲ ਦੇਖ ਸਕਦੇ ਹੋ। ਇੱਥੋਂ ਹੀ ਕੀਤੀ ਆਪਾਂ ਸ਼ੁਰੂਆਤ vlog ਦੀ ਅੱਜ। ਕੰਮ ਕਾਜ ਕਰਕੇ ਆਏ ਆ ਤੇ ਇੱਥੇ ਆਪਾਂ ਹੁਣ ਲਾਵਾਂਗੇ ਐਕਸਰਸਾਈਜ਼ ਵਗੈਰਾ, ਫਿਰ ਆਪਾਂ ਤੁਹਾਨੂੰ ਦਵਾਂਗੇ ਅਗਲੀ ਅਪਡੇਟ। ਹੈਲੋ ਆਪਣਾ ਜੀ, ਹੁਣ ਆਪਾਂ ਪਹਿਲਾਂ ਗਰਾਊਂਡ ਦਾ ਪਾਇਆ ਸੀ, ਗਰਾਊਂਡ ਦੇ ਵਿੱਚ ਆਏ ਸੀਗੇ। ਹੁਣ ਆਪਾਂ ਗਰਾਊਂਡ ਹੈ ਮਾੜਾ ਮਾੜਾ ਗਿੱਲਾ, ਆਪਾਂ ਸੜਕ ਤੇ ਹੀ ਭੱਜ ਕੇ ਆਏ ਆ ਜੀ। ਇੱਧਰ ਆਪਣੇ ਨਾਲ ਸੜਕ ਲੱਗਦੀ ਆ। ਹੈ ਹਨੇਰਾ ਵਾ ਪਰ video ਬਣੀ ਜਾਂਦੀ ਉਵੇਂ vlog. ਇਹ ਹਨੇਰਾ ਪੂਰਾ, 6 ਵੀ ਨਹੀਂ ਵੱਜੇ ਹੋਣੇ। ਤੇ ਆਪਾਂ ਰਨਿੰਗ ਕਰਕੇ ਆ ਗਏ ਆ। ਹੁਣ ਆਪਾਂ ਗਰਾਊਂਡ ਦੇ ਵਿੱਚ ਐਕਸਰਸਾਈਜ਼ ਉੱਥੇ ਲਾ ਲਾਂਗੇ ਜਾ ਕੇ। ਹਾਂਜੀ, ਆਪਾਂ ਨੂੰ ਸਰੀਰ ਨੂੰ ਫਿੱਟ ਰੱਖਣ ਵਾਸਤੇ ਹਰ ਰੋਜ਼ ਜਾਣਾ ਚਾਹੀਦਾ, ਵਾਕ ਕਰਨਾ ਚਾਹੀਦਾ ਵਾ ਆਪਾਂ ਨੂੰ, ਹੋਰ ਐਕਸਰਸਾਈਜ਼ਾਂ ਕਰਨੀਆਂ ਚਾਹੀਦੀਆਂ। ਇਸ ਨਾਲ ਨਾ ਸਰੀਰ ਵਧੀਆ ਰਹਿੰਦਾ, ਤੰਦਰੁਸਤ ਰਹਿੰਦਾ, ਫਿੱਟ ਰਹਿੰਦਾ, ਕੋਈ ਬਿਮਾਰੀ ਨਹੀਂ ਲੱਗਦੀ। ਇਹ ਸਾਰਿਆਂ ਨੂੰ ਤੜਕੇ ਉੱਠ ਕੇ ਸੈਰ ਕਰਨੀ ਚਾਹੀਦੀ, ਸੁਬਾਹ ਦੀ ਸੈਰ ਬਹੁਤ ਵਧੀਆ। ਹੋਰ ਦੱਸੋ ਜੀ। ਹਾਂਜੀ, ਜਿਵੇਂ ਵੀ ਕੋਈ ਆਪਾਂ ਗਰਾਊਂਡ ਤੋਂ ਗਏ, ਉਦੋਂ ਬਾਅਦ ਚ ਕੰਮਕਾਰ ਦੀ ਅਪਡੇਟ ਸਾਡੇ ਚੈਨਲ ਨਾਲ ਜੁੜੇ ਰਹੋ, ਜ਼ਰੂਰ ਦਵਾਂਗੇ ਜੀ ਅਪਡੇਟ। ਹਾਂਜੀ, ਤੁਸੀਂ ਹੁਣ ਵੇਖ ਸਕਦੇ ਹੋ ਦਿਨ ਚੜ੍ਹ ਗਿਆ ਤੇ ਗਰਾਊਂਡ ਦਾ ਮਾਹੌਲ। ਹਜੇ ਵੀ ਆਵੇ ਗਿੱਲਾ ਥਾਂ ਇੱਧਰ। ਇਹ ਟਰੈਕ ਤੇ ਉੱਪਰਲਾ ਗਿੱਲਾ, ਇਹ 400 ਮੀਟਰ ਦਾ ਟਰੈਕ ਆ, ਉੱਧਰੋਂ ਇੱਥੋਂ ਲੈ ਕੇ, ਮੈਂ ਜ਼ੂਮ ਕਰਕੇ ਵਿਖਾਉਣਾ, ਉੱਥੋਂ ਲੈ ਕੇ ਸਾਰਾ ਉਹ ਉੱਧਰ ਦੀ, ਉੱਧਰ ਦੀ, ਹਾਂਜੀ, ਇੱਥੋਂ ਆ ਕੇ। ਤੇ ਆਪਾਂ ਅੱਗੇ ਟਰੈਕ ਤੇ ਲਾਉਂਦੇ ਹੁੰਦੇ ਸੀਗੇ, ਇੱਥੇ ਭੱਜਦੇ ਹੁੰਦੇ ਸੀਗੇ ਟਰੈਕ ਤੇ। ਫਿਰ ਆਪਾਂ ਘਾਹ ਤੇ ਵੀ ਭੱਜ ਲਈਦਾ ਸੀਗਾ। ਚਲੋ ਘਾਹ ਤੇ ਸਪ੍ਰਿੰਟਾਂ ਵਗੈਰਾ ਲਾ ਲਈਦੀਆਂ, ਸਾਰੀ ਐਕਸਰਸਾਈਜ਼ ਲਾ ਲਈਦੀ ਸੀ। ਘਾਹ ਵੀ ਹੁਣ ਥੋੜ੍ਹਾ ਥੋੜ੍ਹਾ ਸੁੱਕਿਆ ਵਾ। ਤੇ ਇੱਧਰ ਆਪਣੀ ਹੈਗੀ ਜਿੰਮ, ਮੁੰਡੇ ਲਾਈ ਜਾਂਦੇ ਆ।
ਹੁਣ ਆਪਾਂ ਲਾਵਾਂਗੇ ਜੀ ਐਕਸਰਸਾਈਜ਼। ਉਧਰੋਂ ਆਪਾਂ ਆ ਗਏ ਭੱਜ ਕੇ, ਉਹ ਵੀ ਤੁਹਾਨੂੰ video 'ਚ ਪਾਵਾਂਗੇ ਐਕਸਰਸਾਈਜ਼ਾਂ ਵੀ ਕਿਵੇਂ ਦੀਆਂ ਲਾਈਆਂ। ਬਣੇ ਰਹੋ ਜੀ। ਹੈਲੋ, ਹਾਂਜੀ, ਪਹਿਲਾਂ ਆਪਾਂ ਲਵਾਈਆਂ ਬੱਚਿਆਂ ਨੂੰ ਪੌੜੀਆਂ ਵੀ। ਇਹ ਪੌੜੀਆਂ ਵਾਲੀ ਐਕਸਰਸਾਈਜ਼ ਬਹੁਤ ਵਧੀਆ ਵਾ ਬੱਚਿਆਂ ਲਈ, ਬਾਕੀ ਸਭ ਲਈ ਇਹ ਕਰਨੀ ਚਾਹੀਦੀ ਆ। ਪਹਿਲਾਂ ਹਫ਼ਤੇ 'ਚ 3 ਦਿਨ ਲਾ ਲਓ ਪੌੜੀਆਂ, ਫਿਰ ਉਦੋਂ ਬਾਅਦ ਦੇ ਵਿੱਚ ਆਪਾਂ ਆਪ ਕੀਤੀ ਐਕਸਰਸਾਈਜ਼। ਇਹ ਸਿਰ ਤੋਂ ਲੈ ਕੇ ਪੈਰਾਂ ਤੱਕ ਜੀ, ਇਹਦੇ ਨਾਲ ਤਾਕਤ ਮਿਲਦੀ ਆ ਸਰੀਰ ਨੂੰ, ਪੇਟ ਦੀ ਚਰਬੀ ਵੀ ਘਟਾਉਂਦੀ ਹੈ ਐਕਸਰਸਾਈਜ਼। ਬਹੁਤ ਵਧੀਆ ਵਾ ਪੌੜੀਆਂ ਲਾਉਣੀਆਂ। ਤੇ ਹਾਂਜੀ, ਫੇਰ ਆਪਾਂ ਕੀਤੀ ਜੰਪਿੰਗ ਵਾਲੀ ਐਕਸਰਸਾਈਜ਼ ਤੇ ਇਹਦੇ ਨਾਲ ਵੀ ਸਾਰੇ ਸਰੀਰ ਨੂੰ ਤਾਕਤ ਮਿਲਦੀ ਹੈ ਜੀ। ਜੰਪਿੰਗ ਕਰਨਾ ਜ਼ਰੂਰੀ। ਹਾਂਜੀ, ਫੇਰ ਆਪਾਂ ਕੀਤੀ ਸੀਗੀ ਉਸ ਥੜੇ ਦੇ ਉੱਪਰ ਜੰਪਿੰਗ ਲੱਤਾਂ ਵਾਲੀ। ਪੱਟਾਂ 'ਚ ਜਾਨ ਪੈਂਦੀ ਜੀ ਇਹਦੇ ਨਾਲ, ਲੱਤਾਂ ਗੋਡਿਆਂ 'ਚ ਸਾਰੇ। ਹਾਂਜੀ, ਉਸ ਤੋਂ ਬਾਅਦ ਆਪਾਂ ਕੀਤੀ ਬਾਹਾਂ ਵਾਲੀ ਐਕਸਰਸਾਈਜ਼, ਬਾਹਾਂ ਹਿਲਾਉਣੀਆਂ, ਅੱਗੜ ਪਿਛੜ ਬਾਹਾਂ ਹਿਲਾਉਣੀਆਂ, ਇਹਦੀ ਐਕਸਰਸਾਈਜ਼ ਕੀਤੀ ਉਸ ਤੋਂ ਬਾਅਦ ਦੇ ਵਿੱਚ। ਹੈਲੋ, ਹਾਂਜੀ, ਗਰਾਊਂਡ ਜਾਣ ਤੋਂ ਬਾਅਦ ਆਪਾਂ ਆਏ ਸੀਗੇ ਘਰੇ, ਆਪਣੇ ਆ ਗਏ ਆ। ਤੇ ਆਪਣੇ ਬੂਟੇ ਬਹੁਤ ਲੱਗੇ ਆ ਘਰੇ, ਜਿਵੇਂ ਫਲਾਂ ਫਰੂਟਾਂ ਵਾਲੇ ਬੂਟੇ ਹੋ ਗਏ, ਫਲਾਂ ਵਾਲੇ। ਅੰਜੀਰ ਦਾ ਬੂਟਾ ਵੀ ਲੱਗਾ ਆਪਣੇ ਇੱਧਰ। ਅੰਜੀਰਾਂ ਜੀ, ਇਹ ਸਰੀਰ ਵਾਸਤੇ ਬਹੁਤ ਵਧੀਆ। ਊਂ ਇਹਦਾ ਰੇਟ ਬਾਜ਼ਾਰ 'ਚ ਪੁੱਛੀਏ ਤਾਂ ਬਹੁਤ ਆ, ਆਪਣੇ ਘਰੇ ਹੀ ਲੱਗਾ। ਤੇ ਆਹ ਅਨਾਰ ਆ ਗਿਆ ਜੀ ਇੱਧਰ। ਇਹ ਛੋਟੇ ਆ ਹਜੇ ਅਨਾਰ। ਇਹ ਆਪਣੀ ਡੇਜੀ। ਇਹ ਆਪਾਂ ਬੱਚਾ ਲਿਆ ਸੀਗਾ ਕੁੱਤੀ ਦਾ ਇੱਥੋਂ ਕਿਸੇ ਦੇ ਘਰੋਂ। ਤੇ ਇੱਧਰ ਆਪਾਂ ਆਪਣਾ ਬਰਾਂਡਾ ਆ ਗਿਆ। ਇਹ ਆਪਣਾ ਪੂਜਾ ਰੂਮ ਆ ਜੀ। ਤੇ ਇੱਧਰ ਆਪਣਾ ਸਟੋਰ ਰੂਮ ਆ, ਕਮਰਾ, ਤੇ ਆਪਣੇ ਹੋਰ ਕਮਰੇ ਆ ਜਿਵੇਂ ਆ ਸੋਫੇ ਵਾਲਾ ਕਮਰਾ, ਸੋਫੇ ਸੈੱਟ ਪਿਆ ਵਾ ਇੱਧਰ ਸਾਰਾ।
ਇੱਧਰ ਆਪਣਾ ਕਮਰਾ ਆ ਗਿਆ ਜੀ, ਪੇਟੇ ਵਾਲਾ ਸੀਗਾ। ਤੇ ਉਹ ਕੂਲਰ ਪਿਆ ਵੱਡਾ, ਇਹ ਆਪਾਂ ਪਸ਼ੂਆਂ ਵਾਸਤੇ ਲਾਉਂਦੇ ਹੁੰਦੇ ਸੀਗੇ ਕੂਲਰ, ਪਰ ਹੁਣ ਠੰਡ ਦਾ ਮੌਸਮ ਜਿਹਾ ਹੋ ਗਿਆ ਵਾ, ਤਾਂ ਨਹੀਂ ਆਪਾਂ ਲਾਉਂਦੇ। ਆਹ ਬਰਾਂਡਾ ਆਪਣਾ, ਇੱਧਰ ਆਪਣਾ ਏਸੀ ਰੂਮ ਆ ਜੀ। ਆ ਇੱਕ ਏਸੀ ਉੱਧਰ ਲੱਗਾ, ਇੱਕ ਏਸੀ ਇੱਧਰ। ਇੱਧਰ ਬਾਥਰੂਮ ਆ ਗਿਆ ਜੀ ਆਪਣਾ। ਆਹ ਕਮਰਾ ਵੀ ਸਟੋਰ ਰੂਮ ਆ ਜੀ ਆਪਣਾ। ਇੱਧਰ ਪੇਟੀਆਂ ਬੈੱਡ ਪਏ ਆ, ਕੈਬਨ ਵੱਡਾ। ਆਹ ਆਪਣੀਆਂ ਪੌੜੀਆਂ, ਇਹ ਵੀ ਤੁਹਾਨੂੰ ਵਿਖਾਵਾਂਗੇ ਅਗਲੇ vlog ਦੇ ਵਿੱਚ। ਉੱਪਰ ਵੀ ਘੋੜੇ ਵਾਲੀ ਸਿੰਦਰੀ ਲੱਗੀ ਆ, ਆਹ ਸਾਹਮਣੇ। ਇਹ ਆਪਣੀ ਖੜ੍ਹੀ ਆ ਸਕੂਟਰੀ। ਤੇ ਉਹ ਮੋਟਰਸਾਈਕਲ ਆ, ਹਜੇ ਮਸ਼ੀਨ ਵੀ ਧੋਣ ਵਾਲੀ ਪਈ ਆ। ਮਸ਼ੀਨ ਆਪਾਂ ਧੋਵਾਂਗੇ ਬਸ। ਇਹ ਇੱਧਰ ਆਪਣੀ ਪਈ ਆ ਮਸ਼ੀਨ ਧੋਣ ਵਾਲੀ। ਤੇ ਇਹ ਆਪਣਾ ਕੈਪਟਨ, ਕੈਪਟਨ, ਇਹ ਆਪਣਾ ਕੈਪਟਨ ਆ ਜੀ। ਤੇ ਇੱਧਰ ਆਪਣੀ ਦਾਦੀ ਮਾਤਾ ਭਾਂਡੇ ਧੋ ਰਹੇ ਆ। ਲੀਜਾ, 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 ਲੀਜਾ। ਡਰਮ ਵੀ ਧੋਣ ਵਾਲਾ ਪਿਆ ਦੁੱਧ, ਇਹ ਧੋਵਾਂਗੇ ਜੀ ਬਾਅਦ ਚ ਹੋਵੇ ਹੁਣ। ਇੱਧਰ ਅੰਬ ਦਾ ਬੂਟਾ ਲੱਗਾ ਜੀ ਫੇਰ। ਤੇ ਇੱਧਰ ਆਪਣੇ ਹੈਗਾ ਚੀਕੂ ਦਾ ਬੂਟਾ। ਚੀਕੂ ਲਾਏ ਸੀਗੇ ਆਪਾਂ, 10-11 ਸਾਲ ਹੋ ਗਏ। ਪਹਿਲਾਂ ਛੋਟਾ ਸੀ ਵੇਲੇ, ਇਹ 4 ਹੀ 5 ਸਾਲ ਨਹੀਂ ਫਲ ਦਿੰਦਾ ਆਪਾਂ ਨੂੰ। ਆਵੇ ਇਹ ਪਕਾਉਣੇ ਪੈਂਦੇ ਆ ਜੀ ਘਰੇ ਆਪ ਹੀ ਆਪ। ਇਹ ਹਜੇ ਛੋਟੇ ਆ ਵੇ, ਹਜੇ ਇੱਕ ਵਾਰੀ ਤਾਂ ਲੱਗ ਹਟੇ, ਦੁਬਾਰਾ ਲੱਗਣਗੇ ਹੁਣ ਇਹ। ਤੇ ਇਹਨੂੰ ਪਕਾਉਣ ਦੀ ਵਿਧੀ ਹੈਗੀ ਆ ਬਈ ਆਪਾਂ ਜਿਵੇਂ ਮੰਨ ਲਾ ਤੋੜਦੇ ਆ ਇਹ, ਤੇ ਹੱਥਾਂ ਨੂੰ ਆਪਣੇ ਦੁੱਧ ਜਿਹਾ ਲੱਗਦਾ। ਮੁੜ ਕੇ ਘਰੇ ਪਕਾਉਣੇ ਪੈਂਦੇ ਆ ਜੀ, ਅਖਬਾਰ ਦੀਆਂ ਪੰਜਾਂ ਤਹਿਆਂ 'ਚ ਲਪੇਟ ਕੇ ਜਾਂ ਗਰਮੈਸ਼ 'ਚ ਰੱਖ ਕੇ, ਗਰਮ ਥਾਂ, ਜਿਵੇਂ ਆਪਾਂ ਗੱਤੇ ਦੀ ਪੇਟੀ 'ਚ ਰੱਖ ਲਈਏ, ਉਵੇਂ ਪਕਾਉਣੇ ਪੈਂਦੇ ਆ ਇਹ। ਮੁੜ ਕੇ ਜਮਾਂ ਬਜ਼ਾਰੂ ਬਣ ਜਾਂਦੇ ਉਵੇਂ, ਜਿਵੇਂ ਬਾਜ਼ਾਰ 'ਚੋਂ ਲਿਆਉਂਦੇ ਆਪਾਂ। ਤੇ ਇੱਧਰ ਆਪਣਾ ਹੈਗਾ ਨਿੰਬੂ ਤੇ ਅਮਰੂਦ। ਇੱਧਰ ਆਪਣਾ ਆ ਗਿਆ ਜੀ ਬਰਾਂਡਾ।
ਖੜਾ tractor farm track 60। Farm track 60 tractor. ਇੱਧਰ ਆਪਣੀ ਆ ਗਈ ਫੀਡ। ਇਹ ਹੈਗੀ ਟ੍ਰਾਂਜੈਕਸ਼ਨ ਫੀਡ ਆ। ਇਹ ਉਹਨਾਂ ਪਸ਼ੂਆਂ ਨੂੰ ਪਾਉਣੇ ਆ ਵੀ ਜਿਹੜੇ ਪਸ਼ੂ ਸੂਣ ਵਾਲੇ ਆ, ਵੀ ਜਾਂ 2-3 ਮਹੀਨੇ ਰਹਿੰਦੇ ਆ ਸੂਣ ਦੇ ਵਿੱਚ। ਤੇ ਆਹ ਲੇਟੀ ਆ ਤੇ ਉਧਰ ਆਪਣੀ ਦੂਜੀ ਫੀਡ ਆ ਜਿਹੜੀ ਆਪਾਂ ਰੂਟੀਨ ਚ ਪਾਉਣੇ ਆ, ਉਹ ਡਰਮ ਚ ਹੋਵੇ। ਇਹ ਪਕੌੜੀਆਂ ਵਾਲੀ ਫੀਡ ਆ ਜੀ, ਇਹ ਆਪਾਂ ਰੂਟੀਨ ਚ ਸਾਰੇ ਪਸ਼ੂਆਂ ਨੂੰ ਹੀ ਪਾਉਣੇ ਆ। ਇੱਧਰ ਭਿੰਡੀਆਂ ਲਾਈਆਂ ਸੀ ਆਪਾਂ ਥਾਂ ਦੇ ਵਿੱਚ। ਆਹ ਫੇਰ ਅਮਰੂਦ ਦਾ ਬੂਟਾ ਜੀ। ਉਧਰਲੇ ਪਾਸੇ ਆਪਣੇ ਤਿੰਨ ਚਾਰ ਤਰ੍ਹਾਂ ਦੇ ਤਾਂ, ਪੰਜ ਤਰ੍ਹਾਂ ਤੋਂ ਵੱਧ ਦੇ ਅਮਰੂਦ ਹੀ ਲੱਗੇ ਆ ਕਈ ਕਿਸਮਾਂ ਦੇ ਤਾਂ। ਇੱਧਰ ਆਪਣੇ ਪਸ਼ੂ ਆ ਜੀ। ਸ਼ੈੱਡ ਤੁਹਾਨੂੰ ਮੈਂ ਉਦੋਂ ਵੀ ਵਿਖਾਇਆ ਸੀਗਾ ਪਹਿਲੇ vlog ਦੇ ਵਿੱਚ। ਇੱਧਰ ਆਪਣਾ ਆ ਗਿਆ ਜੀ ਮੇਨ ਡੋਰ, ਦਰਵਾਜ਼ਾ ਜਿਹੜਾ ਮੇਨ ਆਪਣਾ ਗੇਟ। ਤੇ ਆਪਣਾ ਘਰ ਹੈਗਾ ਜੀ ਗਲੀ ਦੇ ਵਿੱਚ। ਉੱਥੇ ਸੜਕ ਆ ਮੇਨ, ਜਿਹੜੇ ਉੱਥੇ ਰੋਡ ਆ। ਇੱਧਰ ਵੀ ਗਲੀ ਲੱਗਦੀ ਹੈ, ਘੋਲਕੇ ਨੂੰ ਲਿੰਕ ਰੋਡ ਜਾਂਦਾ ਜੀ। ਤੇ ਹੁਣ ਆਪਾਂ ਚੱਲੇ ਆਂ ਘਰੇ ਤੇ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ ਜਿਵੇਂ ਜਿਵੇਂ ਕੋਈ ਕੰਮ ਕਰਾਂਗੇ ਜੀ।